ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਵੀਡੀਓ ਬਣਾ ਰਿਹਾ ਪਿੰਡ ਨਵਾਂ ਪਿੰਡ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅਲਗੋਂ ਕੋਠੀ ਦੇ ਬਿਲਕੁਲ ਨਜ਼ਦੀਕ ਡਿੱਬੀਪੁਰਾ ਪਿੰਡ ਵੀ ਥੋੜੀ ਦੂਰੀ ਤੇ ਆ, ਬੱਲਿਆਂ ਵਾਲਾ, ਮਹਮੂਦਪੁਰ, ਅਮਰਕੋਟ, ਇਹ ਥੋੜੀ ਥੋੜੀ ਦੂਰੀ ਤੇ ਨਾਲ ਨਾਲ ਲੱਗਦੇ ਪਿੰਡ। ਤੇ ਭਿੱਖੀਵਿੰਡ ਤੋਂ ਤਕਰੀਬਨ ਕੋਈ ਦਸ ਬਾਰਾਂ ਕਿਲੋਮੀਟਰ ਦੀ ਦੂਰੀ ਨਵਾਂ ਪਿੰਡ ਜਗਤਪੁਰਾ। ਵੀਰ ਸ਼ਮਸ਼ੇਰ ਸਿੰਘ ਉਹਨਾਂ ਦੇ ਕੋਲ ਆਏ ਆ ਦੋਸਤੋ। ਪਸ਼ੂ ਵਪਾਰ ਦਾ ਕਿੱਤਾ ਵੀਰ ਸ਼ਮਸ਼ੇਰ ਸਿੰਘ ਉਹਨਾਂ ਦਾ। ਪਸ਼ੂ ਖਰੀਦਦਾਰੀ ਕਰਦੇ ਆ ਰੂਟੀਨ ਦੇ ਵਿੱਚ, ਨਗ ਜਿਹੜੇ ਆ ਕੋਈ ਦੋ ਚਾਰ ਨਗ ਆਏ ਗਏ ਰਹਿੰਦੇ ਆ ਇਸ ਕਿੱਲੇ ਦੇ। ਬਾਕੀ ਸਮੇਂ ਸਮੇਂ ਨਾਲ ਤੁਸੀਂ ਆਪਣਾ ਸੰਪਰਕ ਬਣਾ ਲਿਆ ਕਰੋ, ਆਏ ਨਵੇਂ ਨਗਾਂ ਦੀ ਡਿਟੇਲ ਆ ਉਹ ਲੈਂਦੇ ਰਿਹਾ ਕਰੋ, ਠੀਕ ਆ ਜੀ। ਦੋ ਵਹਿੜਾਂ ਤੁਸੀਂ ਸਾਹਮਣੇ ਦੇਖ ਰਹੇ ਜੇ। ਇੱਕ ਵਹਿੜ ਦੋਸਤੋ ਬਿਲਕੁਲ ਸੱਜਰ ਤਾਜੀ ਸੂਈ ਆ, ਰਾਤੀ ਸੂਈ ਆ ਤੇ ਪ੍ਰੋਪਰ ਜੇਰ ਜੂਰ ਪਾ ਦਿੱਤੀ ਹੈ ਵਹਿੜ ਨੇ। ਬੱਚਾ ਬਹੁਤ ਸ਼ਾਨਦਾਰ ਦਿੱਤਾ, ਮਗਰ ਵੱਛੀ ਫੀਮੇਲ ਕਾਫ ਆ। ਪੂਰੀ ਡਿਟੇਲ ਦੇ ਵਿੱਚ ਚੱਲਾਂਗੇ। ਤੇ ਇੱਕ ਇੱਧਰ ਤੁਸੀਂ ਦੇਖੋਗੇ ਸੱਜੇ ਪਾਸੇ ਦੋਸਤੋ, ਇਹ ਵਹਿੜ ਗੱਭਣ ਤਿਆਰੀ ਹੈ, ਤਿਆਰੀ ਦੇ ਵਿੱਚ ਆ। ਅੱਜ ਤਰੀਕ ਸੋਲਾਂ ਜਨਵਰੀ ਤੇ ਸਮਾਂ ਕੋਈ ਦੋਸਤੋ ਸ਼ਾਮ ਦੇ ਤਿੰਨ ਸਾਢੇ ਤਿੰਨ ਵਜੇ ਦਾ ਹੈ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸ਼ਮਸ਼ੇਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ।
ਹੋਰ ਵੀਰੇ, ਠੀਕ ਠਾਕ ਸਿਹਤਾਂ?
ਠੀਕ ਠਾਕ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ ਵੀਰ ਸ਼ਮਸ਼ੇਰ।
ਹੋਰ ਪਰਿਵਾਰ ਸਭ ਠੀਕ ਠਾਕ ਹੈ?
ਬਹੁਤ ਵਧੀਆ ਭਾਜੀ, ਠੀਕ ਠਾਕ ਜੀ।
ਚਲੋ ਠੀਕ ਠਾਕ ਚਾਹੀਦੇ, ਮਹਾਰਾਜ ਕਿਰਪਾ ਰੱਖੇ, ਚੜ੍ਹਦੀ ਕਲਾ ਕਰੇ ਹਰ ਇੱਕ ਤੇ।
ਅੱਛਾ ਸ਼ਮਸ਼ੇਰ ਵੀਰੇ, ਪਸ਼ੂ ਇਸੇ ਤਰ੍ਹਾਂ ਆਪਣੇ ਕੋਲ ਕੋਈ ਦੋ ਚਾਰ ਨਗ ਜਿਹੜੇ ਆਪਣੇ ਕਿੱਲੇ ਤੇ ਮੌਜੂਦ ਹੁੰਦੇ ਆ ਵਿਕਰੀ ਵਾਲੇ?
ਹਾਂਜੀ, ਆਏ ਰਹਿੰਦੇ ਆ, ਕੋਈ ਆ ਗਿਆ, ਕੋਈ ਚਲੇ ਗਿਆ, ਕੋਈ ਵੇਖ ਗਿਆ।
ਆ ਬਿਲਕੁਲ।
ਇਹ ਆ ਵੀ ਆਪਾਂ ਨੂੰ ਵੀਡੀਓ ਪਾਈ ਨੂੰ ਸਾਲ ਕੁ ਹੋ ਗਿਆ ਹੈ, ਮਾਲ ਉਤਰਾ ਵਿਕੀ ਗਿਆ ਤੇ ਵੀਡੀਓ ਨਹੀਂ ਪਾਈ।
ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ,
ਹੁਣ ਫੇਰ ਮੈਂ ਵੀ ਭਰਾਵਾਂ ਨੂੰ ਦਰਸ਼ਨ ਦਈਏ ਤੇ ਜੁੜੀਏ ਨਾਲ ਫੇਰ, ਇਸ ਕਰਕੇ ਵੀਡੀਓ ਆਪਾਂ ਫੇਰ ਅਪਲੋਡ ਕਰਿਆ ਕਰਾਂਗੇ।
ਵੀ ਜੁੜੀਏ ਨਾਲ ਇੱਕ ਵਾਰੀ ਫਿਰ। ਠੀਕ ਆ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ
ਅੱਛਾ ਸ਼ਮਸ਼ੇਰ ਵੀਰੇ, ਜਿਵੇਂ ਆਪਣੇ ਕੋਲ ਦੋ ਨਗ, ਇੱਕ ਤਾਂ ਰਾਤ ਹੀ ਵਹਿੜ ਸੂਈ ਆਪਣੇ ਕੋਲ ਜਿਹੜੀ ਹੈ ਸੱਜਰ, ਤੇ ਇੱਕ ਆਪਣੇ ਕੋਲ ਜਿਹੜੀ ਆ ਵਹਿੜ ਦਿਨ ਹਜੇ ਲੈ ਜਾਊਗੀ।
ਹਾਂਜੀ, ਇਹ ਗੱਭਣ ਹਫ਼ਤਾ ਲੈ ਜੂ ਇਹ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਰੇਟ ਵੈਸੇ ਵੀਰ ਸ਼ਮਸ਼ੇਰ ਸਿੰਘ ਉਹਨਾਂ ਦੇ ਬੜੇ ਜਾਇਜ਼ ਵਾਜਬ ਜਾਇਜ਼ ਰੇਟ ਹੁੰਦੇ ਆ। ਬਾਕੀ ਵਹਿੜ ਵੇਖ ਕੇ, ਪਸ਼ੂ ਵੇਖ ਕੇ ਨਾਲ ਦੀ ਨਾਲ ਰੇਟ ਜਦੋਂ ਆਪਾਂ ਤੁਹਾਨੂੰ ਦੱਸ ਦਿੱਤੇ ਤੇ ਤੁਸੀਂ ਆਪ ਅੰਦਾਜ਼ਾ ਲਾ ਜਾਓਗੇ, ਠੀਕ ਹੈ ਵੀ ਬਿਲਕੁਲ ਜੈਨੂਅਨ ਰੇਟ ਆ। ਤੇ ਅੱਛਾ ਵੀਰ, ਇਹਦਾ ਸੂਆ ਕਿੰਨਵਾਂ ਵਹਿੜ ਦਾ?
ਤੇ ਸੂਆ ਵੀਰ ਜੀ ਉਹਨਾਂ ਸਾਨੂੰ ਦੂਜਾ ਆਖਿਆ, ਤੁਸੀਂ ਤੀਜਾ ਵੀ ਮੰਨ ਕੇ ਚੱਲੋ।
ਠੀਕ ਹੈ ਜੀ,
ਹਾਂਜੀ, ਤੀਜਾ ਹੋ ਸਕਦਾ, ਚਲ ਦੂਜਾ ਨਹੀਂ ਤੀਜਾ ਹੋ ਸਕਦਾ।
ਠੀਕ ਹੈ ਜੀ।
ਹਾਂਜੀ,
ਅਹ ਅੱਜ ਮਤਲਬ ਕਿ ਰਾਤੀ ਸੂਈ ਆਪਣੇ ਕੋਲ ਨਾ?
ਰਾਤੀ ਸੂਈ ਆਪਣੇ ਕੋਲ ਗਿਆਰਾਂ ਕੁ ਵਜੇ, ਗਿਆਰਾਂ ਬਾਰਾਂ ਵਜੇ ਸੂਈ, ਢਾਈ ਕੁ ਵਜੇ ਨੇ ਜ਼ੋਰ ਸੁੱਟੀ ਆ ਤੇ ਆਪਾਂ ਇਹਦੇ ਥੱਲਿਓਂ ਪੰਜ ਕੁ ਲੀਟਰ ਦਿਨੇ ਬੋਲਾ ਕੱਢਿਆ ਤੇ ਬ- ਬ- ਵੱਛੀ ਨੂੰ ਲਿਆਇਆ।
ਠੀਕ ਆ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਮਗਰ ਵੱਛੀ ਆ, ਗਿੱਲਾ ਨਾੜੂ ਆ, ਬਿਲਕੁਲ ਤੁਸੀਂ ਵੇਖ ਸਕਦੇ ਜੇ। ਬੱਚਾ ਬਹੁਤ ਸੋਹਣਾ, ਇੱਕ ਬਰਾਊਨ ਤੇ ਵਾਈਟ ਦਾ ਕੰਬੀਨੇਸ਼ਨ ਦਾ ਹੈਗਾ, ਡੱਬੀ ਵੱਛੀ ਹੈ, ਬਹੁਤ ਖੂਬਸੂਰਤ ਬੱਚਾ ਤੇ ਸ਼ੌਂਕ ਨਾਲ ਮੇਰਾ ਭਰਾ ਕੋਈ ਤਿਆਰ ਕਰ ਲੂਗਾ। ਦੂਜਾ ਸੂਆ ਇਹ ਵਹਿੜ ਸੂਈ ਏ। ਬਾਕੀ ਹਵਾਨੇ ਲੇਵੇ ਦੀ ਬੜੀ ਸਾਫ ਸੁਥਰੀ ਹੈ ਤੇ ਪੂਰਾ ਹਵਾਨਾ ਚੱਡੇ ਵਾਲੇ ਪਾਸਿਓਂ ਖਬਰਦਾਰ ਆ।
ਤੇ ਕੋਈ ਪੰਜ ਚਾਰ ਕਿਲੋ ਪੰਜ ਚਾਰ ਕਿਲੋ ਜਿਹੜੀ ਦੋਸਤੋ ਮਾਰਨਿੰਗ ਜਿਹੜੀ ਚਵਾਈ ਆ ਇਸ ਵੈੜ ਦੀ ਕੀਤੀ ਗਈ ਆ। ਤੇ ਚੋਣ ਚਣ ਵੀਰ ਸ਼ਮਸ਼ੇਰ ਓਕੇ ਰਿਪੋਰਟਾਂ ਬਿਲਕੁਲ।
ਚੋਣ ਕੋਈ ਕਿਤੇ ਭੂਰ ਛੱਟਾ ਨਹੀਂ ਹੈਗਾ ਵੀਰ ਜੀ, ਆਹ ਪੋਲੀ ਰੂ ਵਰਗੀ।
ਠੀਕ ਹੈ ਜੀ। ਹਾਂ
ਇਹ ਆ ਵੀ ਪਹਿਲਾ ਡੰਗ ਦਿਨੇ ਪੰਜ ਕਿਲੋ ਕੱਢਿਆ ਬੋਲਾ। ਐਵੇਂ ਤੁਹਾਨੂੰ ਆਖੀਏ, ਇਹ ਆ ਵੀ ਭਾਜੀ ਭਲਕੇ ਕੱਲ ਨੂੰ ਸਾਫ਼ ਕਰਾਂਗੇ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਵੀ ਇੱਕ ਵਾਰ ਦੋਸਤੋ ਮੈਂ ਤੁਹਾਨੂੰ ਸੱਜੇ ਖੱਬਿਓਂ ਬਹਿਣੀ ਵਾਲੀ ਸਾਈਡ ਤੋਂ ਪੂਰੀ ਤਸੱਲੀ ਨਾਲ ਥਣ ਵਿਖਾ ਦਿਆਂ। ਆ ਤੁਸੀਂ ਕਰੋ ਚੈੱਕ, ਠੀਕ ਆ ਜੀ। ਸੋ ਬੱਚੇ ਨੂੰ ਲਿਆ ਕੇ ਜਿਹੜਾ ਥੋੜਾ ਬਹੁਤਾ ਜਿਹੜਾ ਪੰਜ ਚਾਰ ਕਿਲੋ ਮਾਰਨਿੰਗ ਪਹਿਲੀ ਚਵਾਈ ਕੀਤੀ ਅੱਜ। ਥਣ ਵਿਰਲ ਵਿੱਚ ਚੰਗਾ ਖਾਸ ਆ, ਬਾਕੀ ਗੈਪ ਗੂਪ ਚੰਗਾ ਤੁਸੀਂ ਵੇਖੋ, ਮਰਲੇ ਦੀਆਂ ਮਰਲੇ ਵੰਡਾਂ ਤੇ ਗਿੱਠ ਗਿੱਠ ਤੇ ਥਣ ਆਪਾਂ ਕਹਿ ਸਕਦੇ ਵੀ ਚੰਗੀ ਵੰਡ ਸਪੇਸ ਤੇ ਥਣ ਲੱਗਾ। ਤੇ ਬਾਕੀ ਦੁੱਧ ਵੀ ਚੰਗਾ ਚਵਾ ਜੂਗੀ, ਵਹਿਲ ਵੈਸੇ ਚੰਗੀ ਆ, ਕੱਦ ਕੁੱਦ ਵੱਡਾ ਬੈਠਦਾ।
ਦੁੱਧ ਵੀਰ ਜੀ ਵੀਹ ਕਿਲੋ ਪਾ ਜੂਗੀ।
ਠੀਕ ਆ ਜੀ।
ਹਾਂ, ਦੁੱਧ ਵੀਹ ਕਿਲੋ, ਠੰਡੀ ਧੀਰੀ ਵੇਖੋ ਚੰਗੀ ਹੈ, ਜਿਸ ਤਰ੍ਹਾਂ ਮਰਜ਼ੀ ਥੱਲੇ ਬੈਠੇ ਰਹੋ, ਕੋਈ ਵਿਚਾਰ ਨਹੀਂ ਜੀ।
ਹਾਂ ਹਾਂ
ਵੇਖੋ ਹਾਂ, ਦੁੱਧ ਵੀਹ ਕਿਲੋ ਪਾ ਜੂ ਬੜੇ ਆਰਾਮ
ਲਓ ਵੀ, ਠੀਕ ਆ ਜੀ, ਬਹੁਤ ਵਧੀਆ। ਠੀਕ ਆ ਸ਼ਮਸ਼ੇਰ ਵੀਰੇ, ਇੱਕ ਵਾਰੀ ਖੋਲ ਕੇ ਮਾੜਾ ਤੋੜ ਕੇ ਦਿਖਾਈਏ ਭਰਾਵਾਂ ਨੂੰ।
ਨਾਲ। ਲੋ ਵੀਰ ਜੀ,
ਸੋ ਕੱਦ ਮੇਰਾ ਵੀਰ ਕੋਈ ਵੀ ਦੂਰੋਂ ਨੇੜੋਂ ਆ ਰਿਹਾ, ਕੱਦ ਵੱਡਾ ਵੈੜ ਦਾ, ਠੀਕ ਆ ਜੀ। ਸੂਸਵਾ ਦੇ ਵਿੱਚ ਵੈਸੇ ਵੀ ਪਸ਼ੂ ਥੋੜਾ ਜਿਹਾ ਇੱਕ ਵਾਰੀ ਤਹਿ ਜੀ ਲਾ ਜਾਂਦਾ, ਕਿਉਂਕਿ ਬੱਚਾ ਹੈਵੀ ਬਹੁਤ ਆ, ਮਗਰ ਵੱਛੀ ਚੰਗੀ ਖਾਸੀ ਆ, ਪਲੀ ਪਲੀਤੀ ਮਗਰ ਵੱਛੀ ਆ।
ਹੋ ਜਾਓ
ਤੇ ਇੱਧਰ ਆਪਾਂ ਤੁਹਾਨੂੰ ਇੱਕ ਵਾਰੀ ਵੈੜ ਤੋੜ ਕੇ ਦਿਖਾਉਣੇ ਆ। ਵੀਹ ਲੀਟਰ ਵੈਸੇ ਆਂਦਾ ਕੁਛ ਨਹੀਂਗਾ ਐਡੀ ਵੈੜ ਨੂੰ, ਬਾਕੀ ਚੰਗੀ ਸੇਵਾ ਫਾਰਮਰ ਭਰਾ ਦੀ ਰਹੀ ਤੇ ਦੁੱਧ ਤੁਸੀਂ ਪਲੱਸ ਵੀ ਚਵਾਈ ਕਰੋਗੇ।
ਸਹੀ ਸਹੀ। ਚੰਗੀ ਸੇਵਾ ਹੋਵੇ, ਭਾਵੇਂ ਪੰਜ ਲੀਟਰ ਵੀ ਕੋਈ ਚੋਈ ਜਾਵੇ।
ਹਾਂ ਆਹ ਦੇਖੋ ਜੀ, ਬਿਲਕੁਲ ਇੱਕ ਆਪਾਂ ਕਹਿ ਸਕਦੇ ਵੀ ਕੰਪੈਕਟ ਅਡਰ ਆ, ਫਿਕਸ ਹਵਾਨਾ ਚੱਡਾ ਲੱਗਾ ਕਰਮ ਵਾਲੀ ਨੂੰ।
ਮੈਂ ਨਾ ਕੋਈ ਇਹਨੂੰ ਵਿਚਾਰ ਨਹੀਂ, ਜਿੱਥੇ ਮਰਜ਼ੀ ਡੱਕ ਕੇ ਥੱਲੇ ਬਹਿ ਜਾਓ।
ਹਾਂਜੀ ਹਾਂਜੀ ਹਾਂ ਚੰਗੀ ਆ, ਸੀਲ ਸਲਾਗਾ ਪੂਰੀ, ਸੋ ਠੰਡੀ ਤੇਰੀ ਆ।
ਦੇਖੋ ਐਡੀ ਠੰਡੀ ਹੈ, ਕੋਈ ਵਿਚਾਰ ਨਹੀਂ।
ਸਭ ਤੋਂ ਮੇਨ ਗੱਲ ਆ ਜਿਹੜੀ ਦੋਸਤੋ, ਇੱਕ ਅਡਰ ਬਿਲਕੁਲ ਕੰਪੈਕਟ ਆ ਤੇ ਨਾਲ ਦੀ ਨਾਲ ਜਿਹੜਾ ਗੈਪ ਆਪਸੀ ਥਣਾਂ ਦਾ ਉਹ ਬਹੁਤ ਚੰਗਾ, ਸਪੇਸ ਵੰਡ ਚੰਗੀ ਆ, ਹਵਾਨਾ ਚੱਡਾ ਬੜਾ ਫਿਕਸ, ਬੜਾ ਟਿਕਾਣੇ ਤੇ ਆ, ਠੀਕ ਆ ਜੀ। ਤੇ ਇਹ ਬਾਹਰ ਜਿਹੜੀ ਤੁਹਾਨੂੰ ਆਪਾਂ ਦਿਖਾ ਰਹੇ ਹਾਂ, ਠੀਕ ਆ ਜੀ, ਪਹਿਲੇ ਡੰਗ ਦੀ ਚਵਾਈ ਹੋਈ ਆ। ਸੋ ਵੀਹ ਲੀਟਰ ਤੋਂ ਪਲੱਸ ਵੀ ਤੁਸੀਂ ਚਵਾਈ ਕਰ ਸਕਦੇ ਜੇ। ਅੱਛਾ ਵੀਰ ਸ਼ਮਸ਼ੇਰ, ਕੀ ਡਿਮਾਂਡ ਰਹੂਗੀ ਇਹਦੀ, ਕਿੰਨੇ ਕੁ ਦੀ ਦੇ ਦਈਏ?
ਡਿਮਾਂਡ ਤੇ ਵੀਰ ਜੀ ਭਾਵੇਂ ਪਝੱਤਰ ਹਜ਼ਾਰ ਕਰਾ ਲਓ ਤੇ ਭਾਵੇਂ ਬਹੱਤਰ ਕਰਾ ਲਓ, ਇਹ ਆਪਾਂ ਦੋ ਘੱਟ ਦੇ ਦਾਂਗੇ, ਸੱਤਰ ਤੋਂ ਅਠਾਹਠ ਹਜ਼ਾਰ ਦੀ ਦੇ ਦਾਂਗੇ।
ਹਾਂਜੀ ਹਾਂਜੀ, ਯੈਸ ਨੋ, ਅਠਾਹਠ ਹਜ਼ਾਰ ਦੀ।
ਹਾਂ, ਜਿਹੜੀ ਹਾਂ ਨਾ ਅਠਾਹਠ ਹਜ਼ਾਰ ਦੀ ਆਪਾਂ ਦੇ ਦਾਂਗੇ।
ਠੀਕ ਆ ਜੀ।
ਹਾਂਜੀ,
ਲਓ ਵੀ ਭਰਾਵੋ, ਬਹੱਤਰ ਪਝੱਤਰ ਹਜ਼ਾਰ ਡਿਮਾਂਡ ਕੁਛ ਵੀ ਆ, ਪਰ ਅਠਾਹਠ ਹਜ਼ਾਰ ਦੀ ਤੁਹਾਨੂੰ ਇਹ ਵੈੜ ਮਿਲ ਜੂਗੀ ਅੱਜ, ਠੀਕ ਆ ਜੀ, ਅਠਾਹਠ ਹਜ਼ਾਰ ਦੀ। ਬਾਕੀ ਵੈੜ ਤੁਸੀਂ ਬਿਲਕੁਲ ਆਲ ਰਾਊਂਡ ਤੋਂ ਇੱਕ ਵਾਰੀ ਆਪਾਂ ਤੁਹਾਨੂੰ ਤਸੱਲੀ ਦੇ ਨਾਲ ਦਿਖਾਤੀ ਆ। ਸੋ ਬੱਚਾ ਬਹੁਤ ਖੂਬਸੂਰਤ ਆ, ਮਗਰ ਵੱਛੀ ਬਹੁਤ ਜ਼ਿਆਦਾ ਸੋਹਣੀ ਆ, ਠੀਕ ਆ ਜੀ। ਆਹ ਦੇਖੋ
ਉਹ ਵੇਖੋ ਹੱਥ ਲਾਇਆ ਉਸੇ ਵੇਲੇ ਬੱਚਾ ਥਾ ਹੱਥ ਫੇਰਿਆ ਤੇ ਪਸਮਾਈ ਇੱਕ ਮਿੰਟ ਜੀ, ਜਿੱਤੋਂ ਡੰਗਰ ਆ ਜਾਂਦਾ ਨਾ ਦੁੱਧ ਤੇ, ਫਿਰ ਇਹ ਠੰਡੀ ਹੈ, ਇਹ ਨਹੀਂ ਕੋਈ ਜਿਸ ਤਰ੍ਹਾਂ ਮਰਜ਼ੀ ਕੋਈ ਭਾਵੇਂ ਨਿਗਾਹ ਕੇ ਬੱਚਾ ਹੱਥ ਫੇਰੀ ਜਾਵੇ, ਥੱਲੇ ਬੈਠੇ ਰਹੋ, ਜੋ ਮਰਜ਼ੀ ਕਰੀ ਜਾਓ, ਨਾ ਕੋਈ ਵਿਚਾਰ ਨਹੀਂ।
ਥੋੜਾ। ਹਾਂਜੀ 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 ਹਾਂ, ਬੜਾ ਵਾਧਾ ਵੈਸੇ ਵੀਰ ਇਹੋ ਜਿਹੇ ਠੰਡੇ ਧੀਰੇ ਪਸ਼ੂ ਦਾ।
ਹਾਂ, ਬਹੁਤ ਜ਼ਿਆਦਾ ਠੰਡੀ।
ਤੇ ਨਾਰਮਲੀ ਆਪਣੇ ਜ਼ਿਆਦਾਤਰ ਘਰਾਂ ਦੇ ਵਿੱਚ ਭੈਣਾਂ ਨੇ ਚਵਾਈ ਕਰਨੀ ਹੁੰਦੀ।
ਹਾਂਜੀ, ਰਵੇ ਕੱਦ ਵੇਖੋ ਮੇਰੇ ਮੋਢੇ ਤੇ ਆਉਣ ਡਈ।
ਹਾਂ ਨਹੀਂ ਕੱਦ ਵੱਡਾ, ਕੱਦ ਵੱਡਾ ਦੋਸਤੋ, ਵੇਲ ਚੰਗੀ ਆ, ਲੰਬਾਈ ਚੰਗੀ ਆ, ਕੱਦ ਵੱਡਾ ਤੇ ਅਠਾਹਠ ਹਜ਼ਾਰ ਦੀ ਵੈੜ ਤੁਹਾਡੇ ਸਾਹਮਣੇ ਆ।
ਹਾਂ, ਬਹੁਤ ਵੱਡੀ ਹੈ। ਹਾਂਜੀ ਹਾਂਜੀ,
ਬਾਕੀ ਸਾਫ ਸੁਥਰੀ ਬੜੀ ਆ, ਬਰੀਕੀ ਦੇ ਵਿੱਚ ਆ ਜਿੰਨੀ ਵੀ ਆ ਕਰਮਾਂ ਵਾਲੀ, ਸੋ ਚੰਗੀ ਆ।
ਹਾਂ ਜ਼ਰੂਰ ਜੀ ਜ਼ਰੂਰ, ਮਾਨਤਾਨ ਆਪੋ ਆਪਣੀ ਜਗ੍ਹਾ ਤੇ ਜ਼ਰੂਰ ਕੀਤਾ ਜਾਊਗਾ ਵਿੱਚੋਂ।
ਚਲ ਕੋਈ ਓਹੋ
ਅੱਛਾ ਸ਼ਮਸ਼ੇਰ ਵੀਰੇ, ਇੱਧਰ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਆਹ ਵੈੜ ਖੜੀ ਆ।
ਪਰਾਂ ਜਾ। ਹਾਂਜੀ, ਇਹ ਵੀਰ ਜੀ ਇਹ ਵੀ ਤੀਜਾ ਸੂਆ, ਤੀਜੇ ਸੂਆ ਸੂਣੀ ਹੈ।
ਠੀਕ ਹੈ ਜੀ, ਤੀਜਾ ਸੂਆ ਜੀ, ਤੇ ਲੈਂਦੀ ਆ ਦਿਨ ਹਫਤਾ ਖੰਡ ਕੇ ਜੀ?
ਹਾਂਜੀ, ਹਫਤਾ ਲੈ ਜੂਗੀ ਅਜੇ, ਹਫਤਾ ਅਜੇ ਤਾਂ ਕੋਈ ਆ ਵੇਖੋ ਇਹਨੂੰ ਕੋਈ ਅਜੇ ਕੋਈ ਚਿੰਤਾ ਹੀ ਨਹੀਂ, ਪਰਵਾਹ ਹੀ ਕੋਈ ਨਹੀਂ।
ਹਾਂ ਹਾਂ। ਲਓ ਦੋਸਤੋ, ਬਾਕੀ ਥਣ ਨੂੰ ਕਰਮ ਵਾਲੀ ਨੂੰ ਬੜਾ ਸੋਹਣਾ ਲੱਗਾ, ਠੀਕ ਹੈ ਜੀ, ਦੋਹਰਾ ਥਣ ਲੱਗਾ।
ਹਫਤਾ ਲੈ ਜੂ ਵਧੀਆ। ਠੰਡੀ ਧੀਰੀ ਇਹ ਵੀ ਬੜੀ ਏ, ਥੱਲੇ ਬੈਠੇ ਵੜੇ ਰਹੋ ਭਾਵੇਂ ਇਹਦੇ ਥੱਲੇ।
ਆਹ ਵੇਖੋ, ਹਾਂ ਵੀ ਗੱਲ ਉਹ ਨਹੀਂ ਵੀ ਐ ਕ੍ਰੋਸ ਆ ਤੇ ਕੋਈ ਗਰਮ ਸ਼ਰਦਾ।
ਇੱਧਰ ਵੇਖੋ, ਹਾਂ
ਆ ਵੇਖੋ, ਆਹ ਠੰਡੀ ਧੀਰੀ ਆ।
ਹਾਂ, ਬਹੁਤ ਜ਼ਿਆਦਾ ਠੰਡੀ।
ਆ ਤੇ ਨਾਰਮਲੀ ਚਲੋ ਵੈਸੇ ਦੋਸਤੋ ਹਰ ਇੱਕ ਭਰਾ ਨੂੰ ਹੁੰਦਾ ਵੀ ਹੁਣ ਸਿਆਲ ਦੇ ਵਿੱਚ, ਸਿਆਲ ਤੇ ਜਾਂ ਗਰਮੀ ਦੇ ਵਿੱਚ ਵਾਧੇ ਬੰਦੀ ਆ, ਕੋਈ ਧੁੱਪ ਛਾਂ ਦਾ, ਕੋਈ ਗਰਮੀ ਸਰਦੀ ਦਾ ਇਹਨੂੰ ਏਡਾ ਕੋਈ ਮਤਲਬ ਨਹੀਂ ਹੈਗਾ।
ਹਾਂ ਹਾਂਜੀ ਹਾਂਜੀ, ਨੇ ਗਰਮੀ ਨਹੀਂ ਮਨਾਉਂਦੀ।
ਕ੍ਰੋਸ ਅੰਗ। ਇਧਰੋਂ ਬੈਕ ਸਾਈਡ ਤੋਂ ਇੱਕ ਵਾਰੀ ਮੈਂ ਤੁਹਾਨੂੰ ਦਿਖਾ ਦੇਣਾ ਜਿੰਨੇ ਕੁ ਲਾਏ ਬਣਾਏ ਪਈ ਆ, ਜਿੰਨਾ ਕੁ ਅੱਜ ਦੀ ਘੜੀ ਬਣਾਇਆ ਇਹਨੇ। ਹਜੇ ਹਫਤਾ ਖੰਡ ਸਮਾਂ ਇਹਦਾ ਬਾਕੀ ਆ, ਸੂੰਦੀ ਨਹੀਂ ਹਜੇ। ਬਾਕੀ ਬਹੁਤ ਸੋਹਣਾ ਲੇਵਾ, ਆਹ ਵੇਖੋ। ਪਸਮ ਪੁਸਮ ਕੇ ਤਾਂ ਥਣ ਕਰਮ ਵਾਲੀ ਉਹ ਗੱਲ ਨਾ ਜਿਵੇਂ ਮੱਝਾਂ ਵਾਲਾ ਥਣ।
ਮੈਂ ਨਾ ਮੱਝਾਂ ਨਾਲੋਂ ਜ਼ਿਆਦਾ ਥਣ ਬਣੂਗਾ ਇਹਦਾ, ਮੱਝਾਂ ਨਾਲੋਂ ਵੀ।
ਹਾਂ
ਠੰਡੀ ਵੇਖੋ ਕਿੱਡੀ, ਲੈ ਜਿਸ ਤਰ੍ਹਾਂ ਮਰਜ਼ੀ ਥਣ ਖਿੱਚੀ ਜਾਓ ਭਾਵੇਂ ਜੋ ਮਰਜ਼ੀ ਕਰੀਏ, ਏਡੀ ਜ਼ਿਆਦਾ ਠੰਡੀ।
ਹਾਂ ਹਾਂ। ਲੈ ਵੀ ਵੀਰ ਸ਼ਮਸ਼ੇਰ ਖੋਲ ਕੇ ਤੋਰ ਦੀ ਉਹਨੂੰ ਵੀ।
ਲਓ ਜੀ,
ਲਓ ਵੀ ਦੋਸਤੋ, ਦੂਜਾ ਸੂਆ ਵੈੜ ਨੇ ਸੂਣਾ, ਠੀਕ ਹੈ ਜੀ, ਡੱਬੀ ਵੈੜ ਆ। ਮੂੰਹ ਮੱਥੇ ਦੀ ਤੁਹਾਨੂੰ ਦਿਖਾ ਦਿੰਦੇ ਆ, ਕ੍ਰੋਸ ਅੰਗ ਆ, ਠੀਕ ਹੈ ਜੀ। ਸੋ ਤੋਰੇ ਤਾਰੇ ਤੋਂ ਬਾਕੀ ਹੱਥ ਹੁੱਥ ਫੇਰ ਕੇ ਵੀ ਆਪਾਂ ਤਸੱਲੀ ਨਾਲ ਦਿਖਾਇਆ ਵੀ ਕੋਈ ਇਹ ਗੱਲਬਾਤ ਨਹੀਂ ਹੈਗੀ ਨਿੰਦ ਬਾਜ਼ਾਰ ਵੀ ਯਾਰ ਕੋਈ ਲੱਤ ਪੁੱਟ ਕੇ ਦੂਜੀ ਥਾਂ ਕਰਦੇ।
ਨਹੀਂ ਠੰਡੀ ਆ, ਜਿੱਥੇ ਮਰਜ਼ੀ ਡੱਕ ਲਓ, ਲਓ ਜਿੱਥੇ ਮਰਜ਼ੀ ਰੱਸਾ ਉੱਤੇ ਸੁੱਟ ਦਿਓ, ਥਣ ਭਾਵੇਂ ਖਿੱਚੀ ਜਾਓ, ਜੋ ਮਰਜ਼ੀ ਕਰੀ ਜਾਓ, ਬਹੁਤ ਜ਼ਿਆਦਾ ਠੰਡੀ।
ਹਾਂ ਹਾਂ ਹਾਂ, ਬਿਲਕੁਲ ਜੀ ਬਿਲਕੁਲ। ਠੀਕ ਆ ਜੀ, ਠੀਕ ਆ ਜੀ। ਚੰਗੀ ਹੈ ਵੈੜ ਵੀਰ ਸ਼ਮਸ਼ੇਰ। ਬਾਕੀ ਨਾਰਮਲੀ ਚਲੋ ਠੰਡਾ ਧੀਰੇ ਪਸ਼ੂ ਦਾ ਬੜਾ ਵਾਧਾ, ਤੇ ਇਹ ਅੱਜ ਕਿੰਨੇ ਦੀ ਦੇ ਰਹੇ ਆਪਾਂ?
ਹਾਂਜੀ, ਬਹੁਤ ਚੰਗੀ। ਹਾਂਜੀ ਬਿਲਕੁਲ। ਇਹ ਵੀਰ ਜੀ ਮੁੱਲ ਭਾਵੇਂ ਆਪਣੇ ਤੋਂ ਪਚਵੰਜਾ ਕਰਾ ਲਓ ਤੇ ਭਾਵੇਂ ਕਰਾ ਲਓ ਚੁਰੰਜਾ, ਭਾਵੇਂ ਤਰਵੰਜਾ ਕਰਾ ਲਓ, ਇਹ ਆਪਾਂ ਦੇਣ ਲੈਣ ਬਵੰਜਾ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਵੀ ਬਵੰਜਾ ਦੀ ਵੀ ਜਿਹੜੀ ਇੱਕ ਯੈਸ ਨੋ ਹੀ ਵਿੱਚੋਂ ਕੋਈ ਮੌਕੇ ਤੇ ਕੋਈ ਰਸਤਾ ਛਡਾਈ ਹੈ।
ਹਾਂ, ਜੈਸੇ ਉਹਦੇ ਚੋਂ ਮਾਨ ਮਾਨ ਤਾਨ ਕਰ ਦਾਂਗੇ, ਕੋਈ ਨਹੀਂ ਥੋੜਾ ਬਹੁਤਾ, ਤੇ ਬਾਕੀ ਇਹ ਆ ਵੀ ਬਵੰਜਾ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ ਜੀ,
ਪਰ ਵੈੜ ਬਹੁਤ ਚੰਗੀ, ਦੁੱਧ ਪੰਦਰਾਂ ਸੋਲਾਂ ਸਤਾਰਾਂ ਬੜੇ ਆਰਾਮ ਨਾਲ ਇਹ ਵੀ ਚਵਾ ਜੂਗੀ, ਬਹੁਤ ਜ਼ਿਆਦਾ ਠੰਡੀ ਧੀਰੀ।
ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ। ਲਓ ਵੀ ਝੋਲਾ ਝਾਲਾ ਦੋਸਤੋ ਚੰਗਾ ਥੱਲਿਓਂ, ਠੀਕ ਹੈ ਜੀ, ਝੋਲਾ ਝਾਲਾ ਚੰਗਾ, ਢਿੱਲ ਬਹੁਤ ਜ਼ਿਆਦੀ, ਇਸ ਕਰਕੇ ਇੱਕ ਅੰਦਾਜ਼ਾ ਇੱਕ ਆਈਡੀਆ ਆਪਾਂ ਲਾ ਲੈਂਦੇ ਆ ਵੀ ਘੱਟੋ ਘੱਟ ਵੀ ਛੇ ਸੱਤ ਕੁ ਦਿਨ ਹਜੇ ਲੈ ਜੂਗੀ ਆਰਾਮ ਨਾਲ, ਹਜੇ ਕੋਈ ਚੱਜ ਚੇਤਾ ਜਾਂ ਨਹੀਂ, ਕੋਈ ਪੰਜ ਸੱਤ ਦਿਨ ਨਾਰਮਲ ਕੱਢਦੀ ਹੈ।
ਅਜੇ ਤਾਂ ਵੇਖੋ ਆ ਸਾਰੀ ਉਤਰਾ ਹੀ ਪਈ ਆ ਵੇਖੋ। ਹਾਂਜੀ, ਹਫਤਾ ਲੈ ਜੂ ਵਧੀਆ।
ਠੀਕ ਹੈ ਜੀ। ਤੇ ਕਰਮਾਂ ਵਾਲੀ ਹੈ, ਠੰਡੀ ਧੀਰੀ ਆ, ਜਿੱਥੇ ਨਾਰਮਲੀ ਖੜੀ ਆ, ਕੋਈ ਛਡਾਕਲ ਕੋਈ ਭਜਾਕਲ ਜੀ ਨਹੀਂ ਹੈਗੀ, ਕੋਈ ਡਰਦੀ ਡੁੱਕਰਦੀ ਨਹੀਂ ਹੈਗੀ, ਠੀਕ ਆ।
ਹਾਂਜੀ।
ਤੇ ਐਂਡ ਤੋਂ ਐਂਡ ਜਿਹੜੀ ਆ ਬਵੰਜਾ ਹਜ਼ਾਰ ਦੀ ਇਹ ਤੁਹਾਨੂੰ ਮਿਲ ਜੂਗੀ।
ਹਾਂਜੀ।
ਇਹ ਦੋ ਨਗ ਨੇ ਅੱਜ ਵੀਰ ਸ਼ਮਸ਼ੇਰ ਸਿੰਘ ਹੋਣਾਂ ਦੇ ਇਸ ਕਿੱਲੇ ਤੇ। ਵਹਿੜਾਂ ਦੋਵੇਂ ਬਹੁਤ ਚੰਗੀਆਂ ਨੇ, ਬਾਕੀ ਭਾਅ ਪੜਤੇ ਅਕੋਰਡਿੰਗ ਦੇਖ ਲਈਏ, ਚਾਹੇ ਦੁੱਧ ਅਕੋਰਡਿੰਗ ਕਿੰਨਾ ਦੇਣਗੀਆਂ, ਠੀਕ ਹੈ ਜੀ, ਉਸ ਅਕੋਰਡਿੰਗ ਤੁਸੀਂ ਜੱਜਮੈਂਟ ਕਰੋਗੇ ਤੇ ਬਿਲਕੁਲ ਵਾਜਬ ਜਾਇਜ਼ ਰੇਟ, ਨਿੱਘੇ ਠੰਡੇ ਧੀਰੇ ਪਸ਼ੂ ਆ। ਅੱਛਾ ਸ਼ਮਸ਼ੇਰ ਵੀਰੇ, ਇਹ ਦੋ ਹੀ ਨਗ ਸੀ ਅੱਜ ਆਪਣੇ ਕੋਲ, ਤੇ ਨੰਬਰ ਇੱਕ ਵੀਰੇ ਕਰ ਦਿਓ ਸਾਂਝੇ ਆਪਣੇ।
ਹਾਂਜੀ, ਦੋ ਨਗ ਸੀ ਆਪਣੇ ਕੋਲ। ਨੰਬਰ ਆਪਣਾ ਛਿਹੱਤਰ ਨੌ ਉਣਹੱਤਰ ਚੁਰਾਸੀ ਅੱਠ ਸੌ ਪੰਜ, ਅਠਾਸੀ ਸੱਤ ਪੰਜੀ, ਵੀਹ ਅੱਠ ਤਿਰਾਸੀ, ਇਹ ਦੋਨੇ ਨੰਬਰ ਆਪਣੇ ਚੱਲਦੇ।
ਠੀਕ ਆ ਜੀ, ਠੀਕ ਆ, ਠੀਕ ਆ।
ਹਾਂਜੀ।
ਲਓ ਵੀ ਭਰਾਵੋ, ਇਹ ਨੰਬਰ ਆ ਬਿਲਕੁਲ ਸਕਰੀਨ ਦੇ ਉੱਪਰ ਲੱਗ ਚੁੱਕੇ ਆ, ਨੰਬਰਾਂ ਤੇ ਤੁਸੀਂ ਕਾਲ ਕਰੋ, ਗੱਲਬਾਤ ਕਰੋ, ਇੱਥੇ ਆਣ ਕੇ ਵਿਜ਼ਿਟ ਕਿਸੇ ਕਰਕੇ ਵਿਜ਼ਿਟ ਕਰਕੇ ਕਿਸੇ ਭਰਾ ਨੇ ਤਸੱਲੀ ਕਰਨੀ ਹੈ ਤੇ ਜ਼ਰੂਰ ਕਰੋ, ਠੀਕ ਹੈ ਜੀ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।